ਪੰਜਾਬ ਵਾਸੀਆਂ ਦੇ ਲਈ ਹੁਣ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। Amritsar ਤੋਂ Thailand ਸਿੱਧੀ ਫਲਾਈਟ ਸ਼ੁਰੂ ਹੋਣ ਜਾ ਰਹੀ ਹੈ। ਇਹ ਫਲਾਈਟ 28 ਅਕਤੂਬਰ 2024 ਤੋਂ ਸ਼ੁਰੂ ਹੋਵੇਗੀ। ਹੁਣ ਪੰਜਾਬ ਤੋਂ Thailand ਦਾ ਸਫ਼ਰ ਸਿਰਫ 4 ਘੰਟੇ ਦੇ ਵਿੱਚ ਤੈਅ ਹੋਵੇਗਾ। Thailand ਦੀ ਥਾਈ ਲਾਇਨ ਏਅਰਲਾਈਨਜ਼ ਵੱਲੋਂ ਬੈਂਕਾਕ ਤੋਂ Amritsar ਵਿਚਕਾਰ 28 ਅਕਤੂਬਰ ਤੋਂ ਸਿੱਧੀਆਂ ਉਡਾਨਾਂ ਸ਼ੁਰੂ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਹ ਉਡਾਨ ਬੈਂਕਾਕ ਦੇ ਡੌਨ ਮੁਏਂਗ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਸੋਮਵਾਰ, ਮੰਗਲਵਾਰ, ਵੀਰਵਾਰ ਅਤੇ ਸ਼ਨੀਵਾਰ ਰਾਤ ਨੂੰ 8:10 ਤੇ ਰਵਾਨਾ ਹੋਏਗੀ ਤੇ ਸਿਰਫ 4 ਘੰਟੇ 45 ਮਿੰਟ ਬਾਅਦ ਸਥਾਨਕ ਸਮੇਂ ਅਨੁਸਾਰ ਰਾਤ 11:25 ਤੇ Amritsar ਪਹੁੰਚੇਗੀ। Amritsar ਤੋਂ ਵਾਪਸੀ ਦੀ ਉਡਾਨ ਮੰਗਲਵਾਰ, ਬੁੱਧਵਾਰ, ਸ਼ੁੱਕਰਵਾਰ ਅਤੇ ਐਤਵਾਰ ਅੱਧੀ ਰਾਤ ਤੋਂ ਬਾਅਦ 12:30 ਵਜੇ ਰਵਾਨਾ ਹੋਵੇਗੀ, ਜੋ ਕਿ 4 ਘੰਟੇ 20 ਮਿੰਟ ਦੇ ਵਿੱਚ ਸਫ਼ਰ ਤੈਅ ਕਰਕੇ ਸਵੇਰੇ 6:15 ਤੇ ਬੈਂਕਾਕ ਪਹੁੰਚੇਗੀ।
ਸੋ Thailand ਦੇ ਬੈਂਕਾਕ ਦੇ airport ਡੌਨ ਮਿਓਂਗ ਇੰਟਰਨੈਸ਼ਨਲ airport ਹੈ ਜਿਹੜਾ, ਉੱਥੇ ਦੋ airport ਨੇ, ਇੱਕ ਸਵਰਨ ਭੂਮੀ BKK ਤੇ ਦੂਜਾ airport ਹੈ DMK। DMK ਤੋਂ ਸਿੱਧਾ Amritsar ਲਈ Thailand ਦੀ ਥਾਈ ਲਾਇਨ ਏਅਰ ਵੱਲੋਂ 28 ਅਕਤੂਬਰ ਤੋਂ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਸਿੱਧੀ ਉਡਾਨ ਹਫ਼ਤੇ 'ਚ 4 ਦਿਨ ਸ਼ੁਰੂ ਕੀਤੀ ਜਾ ਰਹੀ ਹੈ। ਇਹ ਉਡਾਨ ਸੋਮਵਾਰ, ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਉੱਥੋਂ ਰਾਤ ਨੂੰ ਚੱਲ ਕੇ Amritsar ਪੁੱਜੇਗੀ ਰਾਤੀ ਤਕਰੀਬਨ 11:25 ਤੇ, ਤੇ ਫੇਰ ਹੀ ਮਿਡਨਾਈਟ ਤੋਂ ਬਾਅਦ, ਅੱਧੀ ਰਾਤ ਤੋਂ ਬਾਅਦ 12:25 ਤੇ ਰਵਾਨਾ ਹੋ ਕੇ ਮੰਗਲਵਾਰ, ਬੁੱਧਵਾਰ, ਸ਼ੁੱਕਰਵਾਰ ਤੇ ਐਤਵਾਰ ਨੂੰ ਇਹ ਫਿਰ ਸਵੇਰੇ 6:10 ਤੇ Thailand ਪਹੁੰਚੇਗੀ। Thailand ਵੀ ਇੱਕ ਵੱਡੀ ਟੂਰਿਸਟ ਡੈਸਟੀਨੇਸ਼ਨ ਹੈ ਤੇ Amritsar ਗੁਰੂ ਕੀ ਨਗਰੀ, ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ, ਗੁਰੂ ਰਾਮਦਾਸ ਪਾਤਸ਼ਾਹ ਦੀ ਵਸਾਈ ਵਸਾਈ ਨਗਰੀ ਤੇ ਪੰਜਾਬ ਦਾ ਸਭ ਤੋਂ ਬਿਜ਼ੀਐਸਟ ਹਵਾਈ ਅੱਡਾ, ਉਹਦੇ ਲਈ ਇੱਕ ਹੋਰ ਅੰਤਰਰਾਸ਼ਟਰੀ ਡੈਸਟੀਨੇਸ਼ਨ ਜੁੜਨ ਜਾ ਰਹੀ ਹੈ। ਇਹਦੇ ਨਾਲ ਵਪਾਰ ਨੂੰ, ਉਦਯੋਗ ਨੂੰ ਤੇ ਸਭ ਤੋਂ ਵੱਧ ਟੂਰਿਜ਼ਮ ਜਿਹੜਾ ਪੰਜਾਬ 'ਚ ਆਉਂਦਾ ਹੈ Amritsar, 73%, 70 ਤੋਂ 75%, ਉਹਨੂੰ ਹੋਰ ਹੁਲਾਰਾ ਮਿਲੇਗਾ। ਨਾਲ ਦੀ ਨਾਲ ਪੰਜਾਬ ਵਾਲੇ ਵੀ ਜਿਹੜੇ ਇਸ ਸਮੇਂ air Asia X, Malaysia airline, Batik Air ਤੇ ਕੁਆਲਾਲੰਪੁਰ ਰਾਹੀਂ Thailand ਜਾਂਦੇ ਹਨ ਤੇ ਜਾਂ ਫਿਰ ਉਹ ਸਕੂਟ ਰਾਹੀਂ ਸਿੰਗਾਪੁਰ ਰਾਹੀਂ ਜਾਂਦੇ ਹਨ, ਉਹ ਜਿਹੜਾ 8 ਤੋਂ 12 ਘੰਟੇ ਦਾ ਸਫ਼ਰ ਹੈ, ਉਹ ਸਿਰਫ 4 ਘੰਟੇ 45 ਮਿੰਟ ਬੈਂਕਾਕ ਤੋਂ Amritsar ਤੇ 4 ਘੰਟੇ 20 ਮਿੰਟ Amritsar ਤੋਂ ਬੈਂਕਾਕ 'ਚ ਪੂਰਾ ਕੀਤਾ ਜਾ ਸਕੇਗਾ। ਸਮੇਂ ਦੀ ਬਚਤ ਹੋਏਗੀ ਤੇ ਨਾਲ ਦੀ ਨਾਲ ਜਿਹੜਾ ਬਿਜ਼ਨਸ ਹੈ ਇਹਨਾਂ ਦੋਵਾਂ ਡੈਸਟੀਨੇਸ਼ਨਸ ਦੇ ਦਰਮਿਆਨ, ਖਾਸ ਕਰਕੇ ਪੰਜਾਬੀਆਂ ਲਈ, ਉਹ ਵਧੇਗਾ। ਜਿਹੜਾ ਪੰਜਾਬੀ ਭਾਈਚਾਰਾ ਹੈ Thailand, ਉਹ ਵੀ ਸਿੱਧਾ Amritsar ਪਹੁੰਚ ਸਕੇਗਾ, ਹਰਿਮੰਦਰ ਸਾਹਿਬ ਤੇ ਹੋਰ ਜਿਹੜੇ ਇਤਿਹਾਸਕ ਸਥਾਨ ਹਨ ਜਾਂ ਹੋਰ ਟੂਰਿਜ਼ਮ ਪਲੇਸਿਸ ਨੇ, ਉੱਥੇ ਜਾ ਸਕਣਗੇ। ਤੇ ਇਸੇ ਤਰ੍ਹਾਂ ਹੀ ਪੰਜਾਬੀਆਂ ਨੂੰ ਫਲਾਈ Amritsar ਇਨੀਸ਼ੀਏਟਿਵ ਵੱਲੋਂ ਅਸੀਂ ਇਹੋ ਬੇਨਤੀ ਕਰਦੇ ਰਹਿੰਦੇ ਹਾਂ ਕਿ ਦਿੱਲੀ ਦੀ ਖੱਜਲ ਖੁਆਰੀ ਤੋਂ ਬਚਣ ਲਈ ਜ਼ਰੂਰ Amritsar ਨੂੰ ਤਰਜੀਹ ਦਈਏ। ਜਿੰਨੀਆਂ ਵੱਧ ਉਡਾਨਾਂ ਇੱਥੇ ਸ਼ੁਰੂ ਹੋਣਗੀਆਂ, ਵੱਧ ਯਾਤਰੀ ਆਉਣਗੇ, ਫੇਰ ਹੀ ਹੋਰ ਏਅਰਲਾਈਨਸ ਆਉਣਗੀਆਂ। ਤੇ ਇਹ ਜਿਹੜਾ ਰਿਸਪਾਂਸ ਹੈ, ਖਾਸ ਕਰਕੇ ਆਸਟ੍ਰੇਲੀਆ ਤੋਂ ਵਾਇਆ ਟ੍ਰੈਫਿਕ ਜਿਹੜੀ ਆ ਰਹੀ ਹੈ, ਉਹਨਾਂ ਦੇ ਚੰਗੇ ਰਿਸਪਾਂਸ ਕਰਕੇ ਹੀ ਹੋਰ ਏਅਰਲਾਈਨਸ ਇੱਥੋਂ ਆ ਰਹੀਆਂ ਨੇ। ਹੋਰ ਵੀ ਬਹੁਤ ਪੋਟੈਂਸ਼ੀਅਲ ਹੈ ਇਸ ਪਾਸਿਓਂ। ਜਿਹੜੇ ਜਿਹੜੇ ਡੈਸਟੀਨੇਸ਼ਨ ਹੁਣ ਅੰਮ੍ਰਿਤਸਰ ਤੋਂ ਜੁੜੇ ਨੇ, ਹੁਣ ਦੋਹਾ, ਦੁਬਈ, ਸ਼ਾਰਜਾ ਤੇ ਯੂਕੇ ਵਿੱਚ ਲੰਡਨ, ਗੈਟਵਿਕ ਤੇ ਬਰਮਿੰਘਮ ਤੇ ਨਾਲ ਹੀ ਇਟਲੀ ਦਾ ਮਿਲਾਨ ਤੇ ਰੋਮ। ਤੇ ਇਸੇ ਤਰ੍ਹਾਂ ਹੁਣ ਜੇ ਆਪਾਂ ਸਾਊਥ ਈਸਟ ਏਸ਼ੀਆ ਦੀ ਗੱਲ ਕਰੀਏ, ਦੂਜੇ ਪਾਸੇ ਨੂੰ ਕੁਆਲਾਲੰਪੁਰ, ਸਿੰਗਾਪੁਰ ਤੇ ਹੁਣ ਬੈਂਕਾਕ। ਸੋ ਇਹ ਡੈਸਟੀਨੇਸ਼ਨ ਜੁੜੀਆਂ ਨੇ।